ਹਾਂਜੀ, ਸਵਾਗਤ ਹੈ ਜੀ ਆਪਣੇ YouTube channel Deep Dairy Farm channel ਤੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਨਾਲ ਦਿੱਤੇ ਗਏ ਬੈਲ ਦੇ ਨਿਸ਼ਾਨ ਨੂੰ ਦਬਾ ਲਓ ਤਾਂ ਕਿ ਹਰੇਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਕਿਸੇ ਵੀਰ ਨੇ ਆਪਣੇ ਤੇ ਵੀਡੀਓ ਬਣਾਉਣੀ ਹੋਵੇ ਤਾਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਆ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਦੋ ਪੰਜ ਬਾਨਵੇਂ ਸੱਤ ਚੁਰਾਨਵੇਂ। ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਵਾਸਤੇ ਕੱਟੀ ਸੈੱਟ ਲੈ ਕੇ ਆਏ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਗਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ, ਨਾਮ ਤੇ ਪਿੰਡ ਦੱਸ ਦਿਓ ਜੀ।
ਪਿੰਡ ਕੋਠਾ ਗੁਰੂ ਕਾ ਜੀ।
ਹਾਂਜੀ।
ਤੇ ਨਾਮ ਹੈਗਾ ਸੁਖਦੀਪ ਸਿੰਘ ਜੀ।
ਠੀਕ ਹੈ, ਜ਼ਿਲ੍ਹਾ?
ਜ਼ਿਲ੍ਹਾ ਬਠਿੰਡਾ, ਜ਼ਿਲ੍ਹਾ ਰਾਮਪੁਰਾ ਫੂਲ ਜੀ।
ਠੀਕ ਹੈ ਜੀ, ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਚੌਵੀ ਤੀਹ ਸੱਤ ਬਿਆਸੀ।
ਇਹ ਬਾਈ ਦਾ ਮੋਬਾਈਲ ਨੰਬਰ ਆ, ਬਾਕੀ ਸਕਰੀਨ ਤੇ ਚੱਲੀ ਆ, ਨੋਟ ਕਰ ਲਿਓ। ਬਾਈ, ਵਪਾਰ ਲੈਣ ਦਾ ਕੰਮ ਕਰੇ ਕਿੰਨਾ ਕੁ ਸਮਾਂ ਹੋ ਗਿਆ ਕੰਮ ਕਰਦੇ?
ਹਾਂ, ਵਪਾਰ ਲੈਣ ਦਾ ਕੰਮ ਆ ਜੀ। ਬਹੁਤ ਚਿਰ ਹੋ ਗਿਆ ਕੰਮ ਕਰਦੇ ਬਾਈ, ਬਾਰਾਂ ਤੇਰਾਂ ਸਾਲ ਹੋ ਗਏ ਕੰਮ ਕਰਦੇ।
ਠੀਕ ਹੈ ਜੀ।
ਬਾਕੀ ਦੂਜੀ ਪੀੜ੍ਹੀ ਤੁਰ ਪਈ ਵਪਾਰ ਨੂੰ ਆਪਣੀ ਜੀ।
ਓਕੇ ਜੀ।
ਹਾਂਜੀ।
ਮੈਂ ਨਾ ਕੰਮ ਝੋਟੀਆਂ ਦਾ ਜਾਂ ਗਾਈਆਂ ਦਾ ਹੀ ਨਹੀਂ,
ਗਾਈਆਂ ਵੀ ਆਉਂਦੀਆਂ, ਸਾਰਾ ਕੁਛ ਹੀ, ਝੋਟੀਆਂ ਝਾਟੀਆਂ ਵੀ ਆ ਜਾਂਦੀਆਂ, ਗਾਈਆਂ ਤੋਕੜਾਂ ਗੱਭਣਾਂ ਵੀ ਆ ਜਾਂਦੀਆਂ ਜੀ।
ਯਾਨੀ ਹਰੇਕ ਪ੍ਰਕਾਰ ਦਾ ਪਸ਼ੂ ਹੁੰਦਾ।
ਹਾਂ ਹਾਂ, ਚੰਗੀ ਕੱਟੀ ਕੁੱਟੀ ਵੀ ਲੈ ਲਈ ਜੀ।
ਠੀਕ ਹੈ ਜੀ।
ਹਾਂ ਜੀ।
ਓਕੇ, ਜਿਹੜੀ ਭਰਾ ਕੱਟੀ ਦੇਖਦੇ ਹਾਂ ਆਪਾਂ, ਕਿੰਨੀ ਕੁ ਉਮਰ ਬੱਚੇ ਦੀ?
ਇੱਕ ਗਿਆਰਾਂ ਮਹੀਨੇ ਦਾ ਬੱਚਾ ਜੀ।
ਗਿਆਰਾਂ ਮਹੀਨਿਆਂ ਦਾ।
ਹਾਂ, ਪਿਓਰ ਮੋਹਰਾ ਨਸਲ ਹੈ, ਜੈਡ ਬਲੈਕ ਜੀ, ਪਿਓਰ ਜੀ।
ਮੋਹਰਾ ਮੰਗਦਾ ਹੈ।
ਹਾਂਜੀ ਹਾਂਜੀ।
ਠੀਕ ਆ, ਮਦਰ ਮਿਲਕ ਰਿਕਾਰਡ ਜੀ?
ਦੱਸਿਆ ਉਹਨਾਂ ਨੇ ਚੌਦਾਂ ਪੰਦਰਾਂ ਕਿਲੋ ਜੀ।
ਚੌਦਾਂ ਪੰਦਰਾਂ।
ਹਾਂ ਹਾਂ ਹਾਂ, ਪਿੰਡੋਂ ਲਈ ਆਪਾਂ ਕੱਟੀ ਹੈ।
ਠੀਕ ਆ, ਬੱਚੇ ਦੀ ਕਿੰਨੀ ਕੁ ਉਮਰ ਆ?
ਗਿਆਰਾਂ ਮਹੀਨੇ ਦਾ ਜੀ।
ਗਿਆਰਾਂ ਮਹੀਨਿਆਂ ਵਾਲਾ।
ਹਾਂਜੀ ਹਾਂਜੀ।
ਥਣੋਂ ਤਿਆਰ ਹੀ ਹੈ ਬੱਚੇ?
ਥਣ ਚਾਰ, ਹਾਂ ਜੀ, ਜਮਾ ਸੀਲ ਠੰਡੀ ਹੈ, ਦੰਦੋਂ ਖੀਰੀ ਹੈ ਜੀ।
ਥਣ ਖੀਰੀ।
ਹਾਂ।
ਠੀਕ ਹੈ, ਲਓ ਵੀ ਪਹਿਲਾਂ ਮੈਂ ਥਣ ਚੈੱਕ ਕਰਾ ਲੈਂਦੇ ਬੱਚੇ।
ਨਹੀਂ ਨਹੀਂ।
ਲਓ ਕਰੋ ਚੈੱਕ, ਕਿਆ ਬਾਤ ਆ।
ਹੂੰ।
ਚਾਰ ਹੀ ਥਣ ਕੱਲੇ ਕੱਲੇ ਨਿਕਲਿਆ ਪਿੰਡੋਂ ਵੇਲਾ ਅੜ ਕੇ ਥਣ ਆ। ਬਾਈ ਕਹਿੰਦਾ ਮਦਰ ਮਿਲਕ ਦੱਸਿਆ ਉਹਨਾਂ ਨੇ ਚੌਦਾਂ ਪੰਦਰਾਂ ਕਿਲੋ, ਮਾਲਕ ਹੈ ਦੱਸਣ ਮੁਤਾਬਕ। ਬਾਕੀ ਬਾਈ ਦੇ ਕੋਲ ਜਾਨਵਰ ਆਉਂਦੇ ਜਾਂਦੇ ਰਹਿੰਦੇ ਆ। ਬਾਈ ਕਹਿੰਦਾ ਹਰੇਕ ਪ੍ਰਕਾਰ ਦਾ ਪਸ਼ੂ ਆਪਣੇ ਤੋਂ ਮਿਲੂਗਾ, ਝੋਟੀ ਲੈ ਲਓ, ਮੱਝ ਲੈ ਲਓ, ਗਾਂ ਲੈ ਲਓ, ਬੱਸੀ ਲੈ ਲਓ। ਹਾਂ ਬਈ।
ਹਾਂਜੀ, ਹਾਂ ਹਾਂਜੀ।
ਤੇ ਬਾਕੀ ਬਾਈ ਕਹਿੰਦਾ ਵੀ ਦਸ ਗਿਆਰਾਂ ਮਹੀਨੇ ਬੱਚਾ ਹੀ ਆ, ਕੱਢ ਕੇ ਬਾਹਰ ਨੂੰ ਬਾਈ। ਜੈਡ ਬਲੈਕ ਚ ਆ ਜਾਂਦੀ ਆ ਕਰਮਾਂ ਵਾਲੀ, ਕਹਿੰਦੇ ਕੈਂਚੀ ਦੇ ਵਾਲ ਆ ਚਿੱਟੇ ਪੂਛ ਚ, ਬਾਕੀ ਜੈਡ ਬਲੈਕ ਮੋਹਰਾ ਨਸਲ ਚ ਆ ਜਾਂਦੀ ਆ। ਕੱਟੀ ਸਕੀਨ ਸਕੀਨ ਬਹੁਤ ਆ, ਉਮਰ ਦੇ ਹਿਸਾਬ ਨਾਲ ਕੱਦ ਵੇਟ ਵੀ ਚੰਗਾ ਕਰਮ ਵਾਲੀ ਦਾ ਤੇ ਰਾਜੀ ਵੀ ਆ। ਗੋਲ ਮਟੋਲ ਪਈ ਆ, ਕਰੇ ਸੁਣਾਣੇ ਵਰਗੀ, ਕੋਈ ਲਿੱਸੀ ਲਾਵੀ ਨਹੀਂ ਹੈਗੀ। ਬਾਕੀ ਦੇਖੋ ਠੰਡੀ ਸੀ ਉਹਦਾ ਲੇਖਾ ਨਹੀਂ।
ਉਹ ਵੀ ਠੰਡੀ ਹੈ ਕੱਟੀ ਜੀ। ਲੈ।
ਲਓ, ਕਿਆ ਬਾਤ ਆ, ਦੇਖ।
ਲੈ।
ਨਹੀਂ ਤਾਂ ਆਹ ਉਮਰ ਦੇ ਬੱਚੇ ਹੱਥ ਨਹੀਂ ਲਾਉਣ ਦਿੰਦੇ ਹੁੰਦੇ।
ਹਾਂ।
ਲਓ ਪਹਿਲਾਂ ਥਣ ਚੈੱਕ ਕਰੋ, ਫਿਰ ਚੈੱਕ ਕਰਾਉਣ। ਲਓ, ਚਾਰ ਹੀ ਥਣ ਕੱਲੇ ਕੱਲੇ ਨਿਕਲੇ ਪੂਰੀ ਪੇਜ ਤੇ ਲੱਗੇ ਆ। ਦੂਜੇ ਪਾਸੇ ਦੇਖ ਲਓ, ਫੇਸ ਕੁਆਲਿਟੀ ਦੇਖ ਲਓ, ਕਿਆ ਬਾਤ ਆ। ਸਿੰਗ ਗੋਲ ਕਰਦੀ ਹੁੰਦੀ ਆ। ਬਾਕੀ ਹਲੇ ਬੱਚਾ ਹੀ ਆ ਖੀਰਾ। ਬਾਈ ਕਹਿੰਦਾ ਦੰਦੋਂ ਫੁੱਲ ਕਨਫਰਮ ਖੀਰੀ ਆ। ਥਣ ਆਪਾਂ ਚੈੱਕ ਕਰਵਾਈ ਦਿੱਤੇ। ਬਾਕੀ ਮੁੱਲ ਵੀ ਆ ਭਰਾ ਨੇ ਨਿੱਕਾ ਜਮਾਂ ਜਾਇਜ਼ ਕਰਨਾ, ਸੋ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਮੁੱਲ ਆਪਾਂ ਵੀਡੀਓ ਵਿੱਚ ਕਰਾ ਦੇਣਾ ਹੈਗਾ। ਤੇ ਲਓ ਖੜਨੀ ਖੜਨੀ ਚੈੱਕ ਕਰੋ।
ਹਲੇ ਬੱਚੇ ਆ ਦਸ ਗਿਆਰਾਂ ਮਹੀਨਿਆਂ ਦਾ। ਤੇ ਬਾਕੀ ਮਦਰ ਮਿਲਕ ਬਾਈ ਕਹਿੰਦਾ ਮਾਲਕਾ ਦੱਸਣ ਮੁਤਾਬਕ ਹੈਗਾ ਸੀ ਤੇਰਾਂ ਚੌਦਾਂ ਕਿਲੋ, ਫੀਸ ਲੱਗ ਪੂਰੀ ਆ।
ਹਾਂ, ਸੀਲ ਸੜਕ ਪੂਰੀ ਹੈ ਜੀ।
ਤੇ ਭਰਾ ਕੀ ਮੁੱਲ ਜਾਇਜ਼ ਆ ਵੇਚਣ ਵਾਲਾ?
ਬਸ ਅਠਾਰਾਂ ਹਜ਼ਾਰ ਦੀ ਦੇ ਦਾਂਗੇ, ਅਠਾਰਾਂ ਹਜ਼ਾਰ ਚ ਬਸ ਮਾਨਤਾ ਨਹੀਂ ਕਰਦੇ ਮਾੜਾ ਮੋਟਾ ਜੀ, ਬਸ ਛੋਟ ਛਾਪਾ ਹੀ ਹੋਊਗਾ ਅਠਾਰਾਂ ਹਜ਼ਾਰ ਚੋਂ ਜੀ।
ਮਾਂ ਠੀਕ ਹੈ ਜੀ।
ਹਾਂਜੀ।
ਇੱਕ ਨੰਬਰ ਫਿਰ ਦੱਸ ਦਿਓ।
ਅਠਾਨਵੇਂ ਸੱਤ ਚੌਵੀ ਤੀਹ ਸੱਤ ਬਿਆਸੀ ਜੀ।
ਓਕੇ ਜੀ, ਇਹ ਮੇਰਾ ਮੋਬਾਈਲ ਨੰਬਰ ਲਓ ਜੀ।
ਪਿੰਡ ਪਿੰਡ ਕੋਠਾ ਗੁਰੂ ਕਾ।
ਮੁੱਲ ਬਾਈ ਕਹਿੰਦਾ ਅਠਾਰਾਂ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਆਏ ਗਏ ਭੈਣ ਭਰਾ ਦਾ ਮਾਨਤਾਨ ਵਿੱਚ ਜ਼ਰੂਰ ਕੀਤਾ ਜਾਊਗਾ, ਕੋਈ ਇਹ ਖਰਚ ਮੁੱਲ ਨਹੀਂ ਹੈਗਾ। ਤੇ ਬਾਕੀ ਲਓ ਖੜਨੀ ਖੜਨੀ ਚੈੱਕ ਕਰ ਲਓ ਬੱਚੇ ਦੀ। ਇੱਧਰ ਕਰੀ ਭਰਾ ਫਿਰ ਸਾਰਾ। ਲਓ ਜੀ, ਫਿਰ ਕੁਆਲਿਟੀ ਚੈੱਕ ਕਰੋ, ਕਿਆ ਬਾਤ ਆ। ਸਨੱਕ ਪੂਰਾ ਪੂਰਾ ਕੱਟੀ ਚ ਕਹਿੰਦਾ ਹੈ ਬਾਈ।
ਹਾਂ ਹਾਂ, ਸੁਨੱਖੀ ਵੀ ਸਹੀ ਹੈ ਜੀ।
ਜੈਡ ਬਲੈਕ ਚ ਆ ਜਾਂਦੀ ਆ, ਗੋਲ ਮਟੋਲ ਪਈ ਆ।
ਹਾਂਜੀ ਹਾਂਜੀ।
ਸੋ ਬਾਕੀ ਨੰਬਰ ਸਕਰੀਨ ਤੇ ਆ, ਕਿਸੇ ਵੀ ਭਰਾ ਦੇ ਜਾਨਵਰ ਪਸੰਦ ਆ ਬਾਈ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਲਓ। ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ।